ਦੇਖ ਰਹੇ ਹੋ Press Punjab 24 ਤੇ ਮੈਂ ਸ਼ਿੰਦਰਪਾਲ ਰਾਜਿਆਣਾ। ਅੱਜ ਅਸੀਂ ਮੋਗਾ ਡਿਸਟ੍ਰਿਕਟ ਦੇ ਵਿੱਚ ਖੜ੍ਹੇ ਹਾਂ, ਜਿੱਥੇ ਲੋਕ ਅਦਾਲਤ ਲੱਗੀ ਹੈ ਤੇ ਲੋਕ ਅਦਾਲਤ ਦੇ ਵਿੱਚ ਅਲੱਗ-ਅਲੱਗ ਕੇਸਾਂ ਦੀ ਸੁਣਵਾਈ ਮੌਕੇ ਤੇ ਕੀਤੀ ਗਈ ਹੈ। ਤੁਸੀਂ ਸਾਡੇ ਸਕਰੀਨ ਤੇ ਦੇਖ ਰਹੇ ਹੋ, ਕਿਸੇ ਨੂੰ ਨਗਦ ਜਿਹੜੀ ਪੇਮੈਂਟ ਹੈ ਉਹਦਾ ਭੁਗਤਾਨ ਕੀਤਾ ਗਿਆ ਹੈ, ਕਿਸੇ ਨੂੰ ਚੈੱਕ ਦੇ ਕੇ ਉਹਦਾ ਭੁਗਤਾਨ ਕੀਤਾ ਗਿਆ ਹੈ। ਵੱਖ-ਵੱਖ ਕੇਸਾਂ ਦੇ ਨਾਲ, ਵੱਖ-ਵੱਖ ਜੱਜਸ ਦੇ ਨਾਲ ਵੱਖ-ਵੱਖ ਜਿਹੜੇ ਫੈਸਲੇ ਤਰੀਕੇ ਗਏ। ਆਓ ਦੇਖਦੇ।
ਸਰ, ਅੱਜ ਮੋਗਾ ਦੇ ਵਿੱਚ ਵੀ ਨੈਸ਼ਨਲ ਲੋਕ ਅਦਾਲਤ ਲੱਗੀ ਹੈਗੀ ਹੈ ਜੀ, ਔਰ ਕਿਸ ਟਾਈਪ ਦੇ ਕੇਸਿਸ ਆਏ ਨੇ ਔਰ ਕਿੰਨੇ ਕੁ ਅਵਾਰਡ ਕਲੀਅਰ ਕੀਤੇ ਗਏ ਨੇ ਔਰ ਲੋਕਾਂ ਨੂੰ ਕੀ ਮੈਸੇਜ?
ਇਹ ਜਿਹੜੀ ਅੱਜ ਨੈਸ਼ਨਲ ਲੋਕ ਅਦਾਲਤ ਸਾਡੇ ਲੀਗਲ ਸਰਵਿਸ ਅਥਾਰਟੀ ਦੇ ਚੇਅਰਮੈਨ ਸਰਦਾਰ ਗੁਰਮੀਤ ਸਿੰਘ ਸੰਧਾਵਾਲੀਆ ਅਤੇ ਜ਼ਿਲ੍ਹੇ ਦੇ ਸ਼੍ਰੀ ਸਰਦਾਰ ਸਰਬਜੀਤ ਸਿੰਘ ਧਾਰੀਵਾਲ ਜਿਹੜੇ ਇੰਚਾਰਜ ਹਨ, ਇਹਨਾਂ ਦੀ ਰੂਹਨੁਮਾਈ ਹੇਠ ਅੱਜ ਜਿਹੜੀ ਇਸ ਸਾਲ ਦੀ ਆਖਰੀ ਲੋਕ ਅਦਾਲਤ ਆਯੋਜਨ ਕੀਤੀ ਗਈ ਹੈ। ਇਸ ਲੋਕ ਅਦਾਲਤ ਵਿੱਚ ਘੱਟੋ ਘੱਟ ਅਸੀਂ ਟੋਟਲ 22 ਬੈਂਚ ਬਣਾਏ ਆ, ਜਿਸ ਵਿੱਚ 10 ਬੈਂਚ ਇਸੇ ਕਚਹਿਰੀ ਦੇ ਮੋਗਾ ਦੇ ਤੇ 10 ਰੈਵਨਿਊ ਕੋਰਟਾਂ ਦੇ ਬੈਂਚ ਬਣਾਏ ਆ, ਦੋ ਬੈਂਚ ਬਾਘੇ ਪੁਰਾਣੇ ਬਣਾਏ ਆ ਤੇ ਟੋਟਲ ਅਸੀਂ ਕੁੱਲ 6000 ਦੇ ਲਗਭਗ ਕੇਸ ਰੱਖੇ, ਜਿਹਦੇ ਵਿੱਚ MACT, motor vehicle accident claim ਵਾਲੇ, 138 ਦੇ NI act ਦੇ ਤੇ ਪ੍ਰੀ ਲਿਟੀਗੇਟਰ ਤੇ ਨਾਲ ਟ੍ਰੈਫਿਕ ਚਲਾਨ ਅਤੇ ਫੈਮਿਲੀ ਕੋਰਟ ਦਾ ਜਿਹੜਾ ਸੈਪਰੇਟ ਬੈਂਚ ਹੈ, ਉਹਦੇ ਵਿੱਚ ਕੇਸ ਲੱਗੇ। ਤੇ ਤਕਰੀਬਨ ਸਾਨੂੰ ਆਸ ਹੈ ਵੀ ਇਹਦੇ ਵਿੱਚ 6000 ਦੇ ਕਰੀਬ ਸ਼ਾਇਦ ਰਾਜ਼ੀਨਾਮੇ ਹੋ ਜਾਣਗੇ। ਅਵਾਰਡ ਅਸੀਂ ਪਾਸ ਕੀਤੇ। ਇਸ ਮੇਰੀ ਕੋਰਟ ਦੇ ਵਿੱਚ ਘੱਟੋ ਘੱਟ 1.5 ਕਰੋੜ ਦੇ ਅਵਾਰਡ ਅਸੀਂ ਪਾਸ ਕਰਤੇ ਹੈ ਤੇ ਲੋਕਾਂ ਨੂੰ ਕੈਸ਼ ਵੀ ਦਵਾਏ ਆ ਔਰ ਜਿਹੜੀ ਇੰਸ਼ੋਰੈਂਸ ਕੰਪਨੀਆਂ ਵੱਲੋਂ ਹੈ, ਉਹਨਾਂ ਵੱਲੋਂ ਵੀ ਜਿਹੜੇ ਅਵਾਰਡ ਪਾਸ ਕਰਵਾਏ ਸਾਡੇ ਨੇ, ਉਹਨਾਂ ਦੀ ਵੀ ਅਸੀਂ ਉਹਨਾਂ ਦਾ thank you ਕਰਦੇ ਹਾਂ। ਤੇ ਫੈਮਿਲੀ ਕੋਰਟ ਦੇ ਵਿੱਚ ਵੀ ਅਸੀਂ ਦੋ ਤਿੰਨ ਕੋਸ਼ਿਸ਼ ਕੀਤੀ ਹੈ ਸੈਟਲਮੈਂਟ ਕਰਾਉਣ ਦੀ, ਤੇ ਪਰ ਉਹਨਾਂ ਨੇ ਟਾਈਮ ਲਿਆ ਵੀ ਸਾਨੂੰ ਮੌਕਾ ਦਿੱਤਾ ਜਾਵੇ, ਉਹ ਵੀ ਹੋ ਜਾਣਗੇ। ਤਾਂ ਜਿਹੜੀ ਇਹ ਲੋਕ ਅਦਾਲਤ ਹੈ, ਇਹ ਬਹੁਤ ਹੀ ਲੋਕਾਂ ਲਈ ਫਾਇਦੇਮੰਦ ਹੈਗੀ ਹੈ ਤੇ ਇਹਨਾਂ 'ਚ ਲੋਕਾਂ ਦਾ ਪੈਸਾ ਵੀ ਬਚਦਾ, ਟਾਈਮ ਵੀ ਬਚਦਾ ਤੇ ਸ਼ਾਂਤੀਪੂਰਨ ਘਰੇ ਆਰਾਮ ਨਾਲ ਰਹਿ ਸਕਦੇ ਹਨ।
ਸਰ, ਜੇ ਕੋਈ ਅੱਜ ਉਹ ਡਿਸੀਜਨ ਹੋ ਜਾਏਗਾ, ਇਸ ਤੋਂ ਬਾਅਦ ਕੋਈ ਅਪੀਲ ਜਾਂ ਦਲੀਲ?
ਨਾ, ਨਾ, ਇਸ ਜਿਹੜੇ ਲੋਕ ਅਦਾਲਤ ਵਿੱਚ ਅਸੀਂ ਫੈਸਲੇ ਕਰਦੇ, ਇਹਨਾਂ ਦੀ ਕੋਈ ਅਪੀਲ ਨਹੀਂ, ਕੋਈ ਦਲੀਲ ਨਹੀਂ, ਇਹ ਫਾਈਨਲ ਅਵਾਰਡ ਹੈ ਤੇ ਇਸ ਦੇ ਖਿਲਾਫ ਕੋਈ ਮਤਲਬ ਅਪੀਲ ਨਹੀਂ ਦਾਇਰ ਹੋ ਸਕਦੀ।
ਸਰ, ਜਿੱਥੇ ਆਪਸੀ ਰਿਸ਼ਤੇ ਮਜ਼ਬੂਤ ਹੁੰਦੇ ਨੇ, ਉੱਥੇ ਨਾਲ ਦੀ ਨਾਲ ਜਿਹੜਾ ਹੈਗਾ ਜਿਨ੍ਹਾਂ ਦੀ ਕੋਈ ਕੋਰਟ ਫੀਸ ਵਗੈਰਾ ਭਰੀ ਹੁੰਦੀ, ਉਹ ਵੀ ਵਾਪਸ?
ਹਾਂ, ਉਹ ਅਸੀਂ ਵਾਪਸ ਕਰਦੇ ਹਾਂ। 138 ਦੇ ਵਿੱਚ ਪੈਨਲਟੀ ਜਿਹੜੀ ਸੁਪਰੀਮ ਕੋਰਟ ਵੱਲੋਂ ਹੈ, ਉਹ ਵੀ ਵੇਵ ਕਰਦੇ ਹਾਂ ਤੇ ਜਿਹੜੀ ਲੋਕ ਅਦਾਲਤ ਦੀ ਕੋਰਟ ਫੀਸ ਕੋਈ ਇੱਥੇ ਨਹੀਂ ਲੱਗਦਾ ਗਾ, ਉਹ ਮਾਫ ਹਨ।
ਆਮ ਲੋਕਾਂ ਨੂੰ ਕੀ ਮੈਸੇਜ ਹੈ? ਕਾਫੀ ਲੰਬੇ ਸਮੇਂ
ਆਮ ਲੋਕਾਂ ਨੂੰ ਇਹੀ ਮੈਸੇਜ, ਵੱਧ ਤੋਂ ਵੱਧ ਵੀ ਤੁਸੀਂ ਲੋਕ ਅਦਾਲਤਾਂ ਦੇ ਵਿੱਚ ਆ ਕੇ ਆਪਦੇ ਫੈਸਲੇ ਕਰਾਓ। ਇਹ 'ਚ ਕੋਈ ਝੰਜਟ ਨਹੀਂ, ਕੋਈ ਕੁਛ ਨਹੀਂ, ਕੋਈ ਪੈਸਾ ਨਹੀਂ ਲੱਗਦਾ ਗਾ, ਕੋਈ ਕੋਰਟ ਫੀ ਨਹੀਂ ਤੇ ਆਪਦੇ ਸ਼ਾਂਤੀ ਨਾਲ ਬਿਨਾਂ ਕਿਸੇ ਝਿਜਕ ਦੇ ਰਾਜ਼ੀਨਾਮੇ ਕਰਾ ਕੇ ਆਪਦੇ ਆਰਾਮ ਨਾਲ ਸ਼ਾਂਤੀ ਨਾਲ ਸੌਓ। ਇਹ ਸਾਡਾ ਮੈਸੇਜ ਹੈ ਵੀ ਵੱਧ ਤੋਂ ਵੱਧ ਲੋਕੀ ਇਹਦਾ ਫਾਇਦਾ ਉਠਾਉਣ। ਇਹ ਜਿਹੜੀ ਹਿੰਦੁਸਤਾਨ ਦੀ ਨੈਸ਼ਨਲ ਲੋਕ ਅਦਾਲਤ ਸਰਕਾਰ ਵੱਲੋਂ ਵੀ ਤੇ ਮਾਨਯੋਗ ਸੁਪਰੀਮ ਕੋਰਟ ਵੱਲੋਂ ਵੀ ਸਮੇਂ-ਸਮੇਂ ਗਾਈਡਲਾਈਨ ਜਾਰੀ ਕੀਤੀ ਹੈ ਵੀ ਵੱਧ ਤੋਂ ਵੱਧ ਲੋਕਾਂ ਨੂੰ ਇਹਨਾਂ ਦਾ ਬੈਨੀਫਿਟ ਦੱਸੇ ਜਾਣ, ਫਾਇਦਾ ਦੱਸੇ ਜਾਣ ਤੇ ਲੋਕਾਂ ਨੂੰ ਪ੍ਰੇਰਿਤ ਕੀਤਾ ਜਾਵੇ ਵੀ ਨੈਸ਼ਨਲ ਇਹ ਲੋਕ ਅਦਾਲਤਾਂ ਵਿੱਚ ਆਪਦੇ ਫੈਸਲੇ ਕਰਵਾਉਣ।
ਸਰ, ਇਹਦੇ ਵਿੱਚ ਜ਼ਿਆਦਾਤਰ ਕਿਸ ਤਰ੍ਹਾਂ ਦੇ ਕੇਸ ਆ ਰਹੇ ਆ?
ਇਹਦੇ ਵਿੱਚ ਫੈਮਿਲੀ ਕੋਰਟ ਹੈ, ਜ਼ਿਆਦਾ ਮੈਟਰ ਹੈ ਫੈਮਿਲੀ ਕੋਰਟ ਦੇ, motor accident claim to insurance ਕੰਪਨੀਆਂ ਕੋਲੋਂ ਅਸੀਂ ਪੈਸੇ ਦਵਾਉਂਦੇ ਹਾਂ। 138 ਦੇ ਐਨਆਈ ਐਕਟ ਹੈ ਜਿਹੜੇ ਲੋਕਾਂ ਦੇ, ਉਹ ਐਮੀਕੇਬਲੀ ਫੈਸਲੇ ਹੋ ਜਾਂਦੇ ਆ ਤੇ 138 ਦੇ ਵਿੱਚ ਲੋਕੀ ਭਰੀ ਵੀ ਜਾਂਦੇ, ਪੈਸੇ ਦੇ ਕੇ ਆਪਦੇ ਫੈਸਲੇ ਕਰਵਾਈ ਜਾਂਦੇ ਆ।
ਇੱਕ ਮਿੰਟ ਕਰ ਲੈ।
ਉਹ ਬੇਟੀ ਨੂੰ ਲੈਣ। ਹਾਂਜੀ।
ਕੀ ਨਾਂ ਜੀ ਤੁਹਾਡਾ?
ਹਰਮਨਦੀਪ ਕੌਰ।
ਹਰਮਨਦੀਪ ਕੌਰ, ਕਿਹੜੇ ਪਿੰਡ ਦੇ ਰਹਿਣ ਵਾਲੇ ਤੁਸੀਂ?
ਮੈਂ ਰੋਡੇ ਪਿੰਡ ਤੋਂ।
ਤੇ ਅੱਜ ਤੁਹਾਡਾ ਲੋਕ ਅਦਾਲਤ ਕੇਸ ਲੱਗਿਆ ਸੀ, ਕਿਸ ਚੀਜ਼ ਦਾ ਕੇਸ ਸੀਗਾ, ਕੀ ਫੈਸਲਾ ਹੋਇਆ?
ਮੇਰੇ ਕੇਸ ਹਸਬੈਂਡ ਦਾ ਸੀਗਾ ਜੀ, ਉਹਨਾਂ ਦੀ ਡੈਥ ਹੋ ਗਈ ਸੀਗੀ। ਹਾਂਜੀ।
ਕਿਸ ਤਰ੍ਹਾਂ ਹੋਈ ਡੈਥ?
ਉਹਨਾਂ ਦਾ ਐਕਸੀਡੈਂਟ ਹੋ ਗਿਆ ਸੀ ਜੀ।
ਓਕੇ, ਉਸ ਤੋਂ ਬਾਅਦ?
ਹਾਂਜੀ।
ਉਸ ਤੋਂ ਬਾਅਦ?
ਕੇਸ ਕਦੋਂ ਲਾਇਆ ਤੁਸੀਂ?
ਫਰਵਰੀ ਚ ਲਾਇਆ।
ਅੱਛਾ, ਡੈਥ ਕਦੋਂ ਹੋਈ?
ਉਹਨੇ 31 ਜਨਵਰੀ ਨੂੰ।
ਸਾਲ ਹੋ ਗਿਆ?
ਹਾਂਜੀ।
31 ਜਨਵਰੀ।
ਹਾਂਜੀ।
ਤੁਹਾਨੂੰ ਪੈਸੇ ਮਿਲ ਗਏ, ਹੁਣ ਤੁਸੀਂ ਕਿੱਥੇ ਪੇਰੈਂਟਸ ਕੋਲ ਰਹਿੰਦੇ ਹੋ?
ਹਾਂਜੀ, ਮੈਂ ਆਪਦੇ ਪੇਕੇ ਰਹਿ ਰਹੀ ਹਾਂ ਰੋਡੇ।
ਜੀ। ਜੀ। ਬੱਚੇ ਨੇ ਤੁਹਾਡੇ?
ਹਾਂਜੀ, ਮੇਰੀ ਇੱਕ ਬੇਟੀ ਹੈ ਜੀ।
ਅੱਛਾ ਜੀ।
ਹਾਂਜੀ।
ਕਿੰਨੀ ਅਮਾਉਂਟ ਮਿਲੀ ਤੁਹਾਨੂੰ?
19 ਲੱਖ ਮਿਲਿਆ ਜੀ ਪੂਰਾ। ਕੁਛ ਮੇਰੇ ਨਾਮ ਤੇ, ਕੁਛ ਮੇਰੀ ਬੇਟੀ ਦੇ ਨਾਂ ਤੇ ਐਫਡੀ ਹੋਈ ਹੈ। ਹਾਂਜੀ।
ਕੁਝ ਇੰਸ਼ੋਰੈਂਸ ਵਾਲਿਆਂ ਤੋਂ ਹੋਰ, ਮਤਲਬ ਉਹਨਾਂ ਨੇ ਪੂਰਾ ਕਲੇਮ ਦਿੱਤਾ?
ਹਾਂਜੀ, ਪੂਰਾ।
ਕੁਝ ਰਹਿੰਦਾ ਤਾਂ ਨਹੀਂ?
ਨਹੀਂ।
ਤੁਸੀਂ ਲੋਕ ਅਦਾਲਤ 'ਚ ਤੁਹਾਡਾ ਕੇਸ ਖਤਮ ਹੋਇਆ, ਸੈਟੀਸਫਾਈਡ ਹੋ?
ਹਾਂਜੀ।
ਜੀ ਜੀ।
ਅੱਜ 14/12/2024 ਨੂੰ ਅਸੀਂ ਕੌਮੀ ਨੈਸ਼ਨਲ ਲੋਕ ਅਦਾਲਤ ਮੋਗਾ ਵਿਖੇ ਲਗਾ ਰਹੇ ਹਾਂ। ਇਸ ਵਿੱਚ 22 ਬੈਂਚਸ ਟੋਟਲ ਬਣੇ ਨੇ, 10 ਰੈਵਨਿਊ ਸਾਈਡ ਤੇ ਤੇ 10 ਅਸੀਂ ਡਿਸਟ੍ਰਿਕਟ ਕੋਰਟ ਮੋਗਾ 'ਚ ਬਣਾਏ ਨੇ, ਇੱਕ ਬਾਘਾ ਪੁਰਾਣਾ ਤੇ ਇੱਕ ਨਿਹਾਲ ਸਿੰਘ ਵਾਲਾ। ਇਹ ਜਿਹੜੀ ਲੋਕ ਅਦਾਲਤ ਹੈ, ਇਹ ਹਰ 3 ਮਹੀਨੇ ਬਾਅਦ ਆਰਗੇਨਾਈਜ਼ ਕਰਾਈ ਜਾਂਦੀ ਹੈ ਤੇ ਇਹ ਇੱਕ ਜ਼ਰੀਆ ਹੈ ਕਿ ਜਿੱਥੇ ਲੋਕ ਆਪਣੇ ਆਪਣੇ ਜਿਹੜੇ ਕੇਸਿਸ, ਕ੍ਰਿਮੀਨਲ ਕੰਪਾਊਂਡੇਬਲ ਮੈਟਰਸ, ਜਿਹੜੇ ਕਿ 138 ਚੈੱਕ ਬਾਊਂਸ ਦੇ ਕੇਸਿਸ, ਬੈਂਕ ਦੇ ਲੋਨ ਵਾਲੇ ਕੇਸਿਸ ਜਾਂ ਫੈਮਿਲੀ ਕੋਰਟ 'ਚ ਜਿਹੜੇ ਡਿਵੋਰਸ ਦੇ ਕੇਸਿਸ ਨੇ, ਖਰਚੇ ਦੇ ਕੇਸਿਸ ਨੇ, ਬੈਠ ਕੇ ਸੁਲਝਾ ਸਕਦੇ ਨੇ। ਲੋਕ ਅਦਾਲਤ ਇੱਕ ਜ਼ਰੀਆ ਹੈ, ਇੱਕ ਮਾਧਿਅਮ ਮੀਡੀਏਸ਼ਨ ਹੈ, ਇੱਕ ਕੰਸੀਲੀਏਸ਼ਨ ਹੈ। ਇਹ ਸਾਰੇ ਮਾਧਿਅਮ ਜਿਹੜੇ ਨੇ, ਇਹ ਅੰਡਰ ਨੈਸ਼ਨਲ ਲੋਕ ਅਦਾਲਤ ਤੇ ਜਿਹੜੇ ਵੀ ਅਸੀਂ ਇਹ ਜ਼ਰੀਆ ਸ਼ੁਰੂ ਕੀਤਾ ਹੈ, ਇਹਦਾ ਇੱਕ ਕਾਰਨ ਇਹ ਹੈ ਕਿ ਕਚਹਿਰੀ ਦੇ ਵਿੱਚ ਜਿੰਨੇ ਵੀ ਕੇਸਿਸ ਨੇ, ਬਹੁਤ ਟਾਈਮ ਤੋਂ ਪੈਂਡਿੰਗ ਰਹਿੰਦੇ ਨੇ। ਉਹ ਕਿਤੇ ਸਾਲ 2 ਸਾਲ ਕਿਤੇ ਪੇਸ਼ੀ ਤੇ ਰਹਿ ਗਿਆ, ਕਿਤੇ ਕੁਝ ਹੋਰ। ਦੂਸਰੀ ਪਾਰਟੀ ਜਦੋਂ ਆ ਜਾਂਦੀ ਹੈ, ਕੇਸ 'ਚ ਪੇਸ਼ ਹੋ ਜਾਂਦੀ ਹੈ, ਤਾਂ ਸਾਡੇ ਕੋਲ ਡਿਸਟ੍ਰਿਕਟ ਕੋਰਟਸ ਜਿਹੜੀਆਂ ਨੇ, ਉਹ ਕੇਸਿਸ ਨੂੰ ਨੈਸ਼ਨਲ ਲੋਕ ਅਦਾਲਤ 'ਚ ਰੱਖ ਦਿੰਦੀਆਂ ਨੇ ਕਿ ਜੇ ਜਿੱਥੋਂ ਤੱਕ ਹੋ ਸਕਦਾ ਹੈ, ਇਹਨਾਂ ਦਾ ਬੈਠ ਕੇ ਸਮਝੌਤਾ ਕਰਾ ਦਿੱਤਾ ਜਾਵੇ।
ਉਹਦੇ ਨਾਲ ਇੱਕ ਤਾਂ ਆਮ ਲੋਕਾਂ ਦਾ ਸਮਾਂ ਬਚਦਾ, ਕਚਹਿਰੀ 'ਚ ਬਾਰ-ਬਾਰ ਆਉਣ ਦੀ ਜਿਹੜੀ ਉਹਨਾਂ ਨੂੰ ਖੇਚਲ ਹੁੰਦੀ ਹੈ, ਉਹ ਵੀ ਬਚਦੀ ਹੈ। ਬੈਂਕ ਦੇ ਲੋਨ ਕੇਸਿਸ 'ਚ ਅਸੀਂ ਜਿਹੜੇ ਜਿੱਥੇ ਤੱਕ ਹੋ ਸਕਦਾ ਇੰਟਰਸਟ ਮਾਫ ਕਰਵਾਈਦਾ। ਮੈਕਸੀਮਮ ਟਾਈਮ ਟ੍ਰੈਫਿਕ ਚਲਾਨਸ ਜਿਹੜੇ ਨੇ, ਉਹ ਵੀ ਅਸੀਂ ਲੋਕ ਅਦਾਲਤ 'ਚ ਟੇਕ ਅਪ ਕਰਦੇ। ਚੈੱਕ ਬਾਊਂਸ ਦੇ ਜਿੰਨੇ ਕੇਸਿਸ ਅਸੀਂ ਵਿਆਜ ਵਗੈਰਾ ਉਹਨਾਂ ਨੂੰ ਦੱਸ ਕੇ ਪਾਰਟੀਜ਼ ਦਾ ਸਮਝੌਤਾ ਹੋ ਜਾਏ ਤਾਂ ਉਹ ਸਭ ਤੋਂ ਅੱਛਾ ਹੀ ਰਹਿੰਦਾ ਕਿ ਅਸੀਂ ਨਾਲ ਨਾਲ ਹੁਣ ਇੱਥੇ ਅਵੇਅਰਨੈਸ ਦੇ ਪ੍ਰੋਗਰਾਮਸ ਬਹੁਤ ਕਰਾ ਰਹੇ ਹਾਂ ਕਿ ਜਿਹੜੇ ਨੈਸ਼ਨਲ ਲੋਕ ਅਦਾਲਤ ਦੇ ਬਾਰੇ ਅਵੇਅਰ ਕੀਤਾ ਜਾਵੇ। ਹੁਣੀ ਅਸੀਂ ਹਿਊਮਨ ਰਾਈਟਸ ਡੇ ਮਨਾ ਕੇ ਹਟੇ ਹਾਂ, ਕਨਸਟੀਟਿਊਸ਼ਨ ਡੇ ਮਨਾ ਕੇ ਹਟੇ ਹਾਂ। ਲੋਕਾਂ 'ਚ ਅਸੀਂ ਸਕੂਲ ਕਾਲਜਸ 'ਚ ਜਾ ਕੇ ਜਾਣਕਾਰੀ ਦਿੰਦੇ ਹਾਂ। ਜਿਨ੍ਹਾਂ ਨੂੰ ਵੀ ਲੀਗਲ ਏਡ ਦੀ ਲੋੜ ਹੈ ਜਾਂ ਜਿਹੜੇ ਲੀਗਲ ਏਡ ਡਿਫੈਂਸ ਕਾਉਂਸਲ ਵੀ ਇੱਕ ਸਕੀਮ ਚੱਲ ਰਹੀ ਹੈ, ਉਹਦੇ ਤਹਿਤ ਵੀ ਜੇ ਕਿਸੇ ਨੂੰ ਲੋੜ ਹੈ ਤਾਂ ਜੇਲ੍ਹਾਂ 'ਚ ਵੀ ਅਸੀਂ ਜਾ ਕੇ ਸੈਮੀਨਾਰ ਕਰਦੇ ਹਾਂ। ਅਤੇ ਇਹ ਜਿਹੜੀ ਡਿਸਟ੍ਰਿਕਟ ਲੀਗਲ ਸਰਵਿਸ ਅਥਾਰਟੀਜ਼ ਹੈ ਮੋਗਾ ਵੱਲੋਂ ਬਾਰ-ਬਾਰ ਕਿਹਾ ਜਾਂਦਾ ਹੈ ਕਿ ਆਪਣੇ ਕੇਸਿਸ ਜਿਹੜੇ ਨੇ ਉਹ ਲੋਕ ਅਦਾਲਤ 'ਚ ਰਖਾਏ ਜਾਣ ਅਤੇ ਜਿੰਨੇ ਵੀ ਲੋਕਾਂ ਨੂੰ ਸਹਾਇਤਾ ਹੋ ਸਕਦੀ ਹੈ, ਸਾਡੇ ਆਫਿਸ 'ਚ ਆ ਕੇ ਉਹ ਜਾਣਕਾਰੀ ਲੈ ਸਕਦੇ।
ਮੈਮ, ਜਿਸ ਤਰ੍ਹਾਂ ਲੋਕ ਅਦਾਲਤ ਵਿੱਚ ਜਿਹੜੇ ਕੇਸ ਲੱਗੇ ਹੁੰਦੇ ਨੇ, ਉਹਨਾਂ ਦੀ ਕੋਰਟ ਫੀਸਾਂ ਬਹੁਤ ਜ਼ਿਆਦਾ ਜ਼ਿਆਦਾ ਜਮ੍ਹਾਂ ਕਰਵਾਈਆਂ ਜਾਂਦੀਆਂ ਜਦੋਂ ਕੇਸਿਸ ਵਗੈਰਾ ਲਗਾਉਂਦੇ, ਫਿਰ ਉਹਨਾਂ ਦਾ ਕੀ ਰਿਫੰਡੇਬਲ ਦਾ ਕੋਈ ਸਿਸਟਮ ਹੁੰਦਾ ਹੈ?
ਜੀ ਸਰ। ਸਰ, ਲੋਕ ਅਦਾਲਤ 'ਚ ਕੋਰਟ ਫੀਸ ਵੀ ਰਿਫੰਡ ਹੋ ਜਾਂਦੀ ਹੈ। ਮੈਕਸੀਮਮ ਟਾਈਮ ਕਿਸੇ ਨੀਚੇ ਕੋਰਟ ਕੇਸ 'ਚ ਸਜ਼ਾ ਹੋਈ ਹੁੰਦੀ ਹੈ ਤਾਂ ਉੱਪਰ ਐਪਲੇਟ ਕੋਰਟ ਨੇ ਉਹ ਫਾਈਨ ਵੀ 138 ਵਾਲੇ ਕੇਸਾਂ 'ਚ ਕਾਫੀ ਹੱਦ ਤੱਕ ਸੈਟਲ ਡਾਊਨ ਕਰ ਦਿੰਦੇ ਨੇ। ਅਤੇ ਜਿੱਥੇ ਤੱਕ ਹੋ ਸਕਦਾ, ਮੈਂ ਤਾਂ ਇਹੀ ਕਹੂੰਗੀ ਕਿ ਲੋਕਾਂ ਨੂੰ ਫਾਇਦਾ ਲੈਣਾ ਚਾਹੀਦਾ ਲੋਕ ਅਦਾਲਤ।